ਹਾਂਜੀ ਮੈਨੇਜਰ ਸਾਹਿਬ ਜੀ, ਤਾਰ ਦਿੰਦੇ ਆਂ ਜੀ ਕਿਸ਼ਤ। ਹਾਂਜੀ, ਕੋਈ ਨਹੀਂ, ਕੱਲ੍ਹ ਵੀ ਤੁਹਾਡਾ ਫੋਨ ਆਇਆ ਸੀ ਤੇ ਕੋਈ ਨਹੀਂ, ਜਿਹੜੀ ਵੀ ਕਿਸ਼ਤ ਹੋਊ ਬੈਂਕ ਦੀ ਨਾ, ਉਹ ਤਾਰ ਦੇਵਾਂਗੇ ਜੀ। ਹਾਂਜੀ, ਹਾਂਜੀ, ਕਿਉਂਕਿ ਮੱਕੀ ਜਿਹੜੀ ਹੈ ਨਾ, ਆਵੇ ਪੱਕੀ ਪਈ ਆ ਜੀ, ਤੇ ਪਰਸੋਂ ਵੱਢਣ ਲੱਗੇ ਸੀ ਤਾਂ ਉਹ ਮੀਂਹ ਆ ਗਿਆ ਤੇ ਉਹ ਕੰਬਾਈਨ ਨਾ ਖੱਤੇ 'ਚ ਹੋ ਕੇ ਮੁੜੀ ਆ। ਜੇ ਕਿਤੇ ਮੀਂਹ ਨਾ ਆਉਂਦਾ ਨਾ ਦਿਹਾੜੀ ਕੁ, ਤਾਂ ਹੁਣ ਨੂੰ ਵਿਕ ਜਾਣੀ ਸੀ ਤੇ ਚਲੋ ਕਿਸ਼ਤ ਅਸੀਂ ਤਾਰ ਦੇਣੀ ਸੀ। ਹਾਂਜੀ, ਹਾਂਜੀ। ਨਾ, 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 ਏਦਾਂ ਨਾ ਕਰਿਓ, ਏਦਾਂ ਨਾ ਕਰਿਓ, ਵਾਰੰਟ ਨਾ ਕੱਢਿਓ, ਕੋਈ ਨਹੀਂ, ਮੈਂ ਤਾਰ ਦਿੰਦਾ ਕਿਸ਼ਤ ਜੀ। ਹਾਂਜੀ, ਹਾਂਜੀ, ਬਸ ਅੱਜ ਆ ਗਿਆ ਜੀ ਮਸ਼ੀਨ, ਤਾਂ ਅੱਜ ਤਾਰ ਦੇਣੀ ਕਿਸ਼ਤ ਜੀ। ਚਲੋ ਠੀਕ ਆ। ਯਾਰ ਕੀ ਕਰੇ ਯਾਰ ਹੁਣ, ਹੈ ਨਾ। ਇੱਕ ਦੁਕਾਨਦਾਰ ਕੋਈ ਹੈਗਾ ਨਾ, ਜਿਹੜਾ ਦੁਕਾਨਦਾਰ ਆਪਦਾ ਵਪਾਰ ਕਰਦਾ, ਉਹਨੇ ਆਪਦਾ ਯਾਰ ਸੌਦਾ ਜਿਹੜਾ ਰੱਖਿਆ ਕਿ ਨਹੀਂ, ਉਹ ਕੁਝ ਅੰਦਰ ਰੱਖਿਆ, ਕੋਈ ਬਾਹਰ ਰੱਖਿਆ ਵਾ ਬਾਜ਼ਾਰ 'ਚ। ਉਹਨੂੰ ਧੁੱਪ ਤੋਂ ਵੀ ਬਚਾਉਂਦਾ, ਛਾਂ ਤੋਂ ਵੀ ਬਚਾਉਂਦਾ ਤੇ ਜੇ ਮੌਸਮ ਤੋਂ ਬਚਾਉਂਦਾ। ਜੇ ਪਤਾ ਲੱਗੇ ਬਾਹਰ ਰੱਖਿਆ ਵਾ ਵੀ ਇਹ ਮੌਸਮ ਖਰਾਬ ਹੋ ਗਿਆ, ਮੀਂਹ ਆਉਣ ਵਾਲਾ, ਚੁੱਕ ਕੇ ਅੰਦਰ ਰੱਖ ਲੈਂਦਾ। ਹੋਰ ਵੀ ਜਿਹੜਾ ਕੋਈ ਵਪਾਰ ਕਰਦਾ, ਜੇ ਵੀ ਜਿਹੜੀ ਕਿਸਮ ਦਾ ਵਪਾਰ ਕਰਦਾ, ਉਹਨੂੰ ਜਦੋਂ ਖਤਰਾ ਜਾਪਦਾ ਵੀ ਇਹਦਾ ਨੁਕਸਾਨ ਹੋਣ ਵਾਲਾ, ਮੀਂਹ ਆਉਣ ਵਾਲਾ, ਚੁੱਕ ਕੇ ਅੰਦਰ ਰੱਖਦਾ। ਯਾਰ ਇੱਕ ਕਿਸਾਨ ਆ, ਮੈਂ ਕੀ ਕਰਾਂ, ਅਸੀਂ ਕੀ ਕਰੀਏ, ਸਾਡੀ ਫਸਲ ਪੱਕੀ ਆ। ਪਰਸੋਂ ਮੈਂ ਵੱਢਣ ਲੱਗਾ ਸੀ ਤੇ ਮੀਂਹ ਆ ਗਿਆ ਤੇ ਕੰਬਾਈਨ ਉੱਥੋਂ ਮੁੜ ਗਈ ਤਾਂ ਆਵੇ ਉਦਾਂ ਤੇ ਆ ਜੇ ਦਿਹਾੜੀ ਲੈਂਦੀ ਆ ਫਸਲ। ਤੇ ਕਿੱਥੇ ਲੈ ਕੇ ਜਾਵਾਂ ਪੱਕੀ ਫਸਲ ਨੂੰ, ਮੈਂ ਕਿੱਥੇ ਲੈ ਕੇ ਜਾਵਾਂ? ਇੱਕ ਕਿਸਾਨ ਹੀ ਆ, ਪੱਕੀ ਫਸਲ ਵੀ ਕਿਤੇ ਲਿਜਾ ਨਹੀਂ ਸਕਦਾ, ਕਿਤੇ ਲੁਕੋ ਨਹੀਂ, ਕਿਹੜੇ ਸਟੋਰ 'ਚ ਇਹਨੂੰ ਰੱਖ ਲਾਂ ਮੈਂ, ਕਿਹੜੇ ਸਟੋਰ 'ਚ ਰੱਖ ਲਾਂ? ਇਹ ਸ਼ੁਰੂਆਤ ਤੋਂ ਜਦੋਂ ਬੀਜ ਲਈਦੀ ਆ ਨਾ, ਪਰ ਰੱਬ ਆਸਰੇ ਹੀ ਚੱਲਦੀ ਆ। ਧੁੱਪਾਂ ਇਹ ਸਹਿੰਦੀ ਆ, ਮੌਸਮ ਦੀ ਮਾਰ ਇਹ ਸਹਿੰਦੀ ਆ। ਹੁਣ ਪੱਕੀ ਪਈ ਫਸਲ ਅਜੇ ਵੀ ਪਤਾ ਨਹੀਂ ਕਿ ਵੀ ਇਹ ਮੇਰੀ ਆ ਕਿ ਨਹੀਂ, ਕਿਉਂਕਿ ਜੇ ਇੱਕ ਅੱਧਾ ਘੰਟਾ ਹੋਰ ਮੀਂਹ ਪੈ ਜਾਂਦਾ ਨਾ, ਤਾਂ ਫੇਰ ਇਹ ਗਲ ਜਾਣੀ ਆ, ਫੇਰ ਇਹਦਾ ਕੋਈ ਮੁੱਲ ਨਹੀਂ ਲੱਗਣਾ। ਇਸ ਕਰਕੇ ਇਹ ਬਹੁਤ ਔਖੀ ਤਿਆਰ ਹੁੰਦੀ ਆ, ਇਹਦਾ ਵੀ ਬੀਮਾ ਹੋਣਾ ਚਾਹੀਦਾ, ਬੀਮਾ। ਹੁਣ ਪੱਕੀ ਹੋਈ ਫਸਲ ਆ, ਅਜੇ ਆਵੇ ਆਹ ਗਿੱਲਾ ਆਵੇ, ਅਜੇ 2 ਦਿਨ ਲੈਂਦੀ ਆ। ਜੇ ਇਹਨੂੰ ਇੱਕ ਮੀਂਹ ਪੈ ਜਾਂਦਾ ਤਾਂ ਬਸ ਜਾਂਦੀ ਆ। ਤੇ ਆਹ ਫੋਨ ਤੇ ਫੋਨ ਕਰੀ ਜਾਂਦੇ ਆ, ਦਵਾਈਆਂ ਵਾਲਾ ਵੀ ਫੋਨ ਕਰੀ ਜਾਂਦਾ, ਮੈਨੇਜਰ ਵੀ ਫੋਨ ਕਰੀ, ਜਿੰਨੇ ਲੈਣੇ ਉਹਨੇ ਕਰਨੇ ਆ। ਤੇ ਮੈਂ ਕੀ ਕਰਾਂ ਯਾਰ, ਆਹ ਪਈ ਪੱਕੀ ਫਸਲ ਲੈ ਜਾਓ, ਉਹ ਇਹਦਾ ਬੀਮਾ ਹੋਣਾ ਚਾਹੀਦਾ। ਪਰਮਾਤਮਾ ਤੇਰੇ ਆਸਰੇ ਆ, ਬਚਾ ਲਾ। ਕੀ ਕਰਾਂ, ਜੀ ਕਰਦਾ ਯਾਰ ਮੈਂ ਖੁਦਕੁਸ਼ੀ ਕਰ ਲਵਾਂ। ਫੋਨ ਤੇ ਫੋਨ, ਫੋਨ ਤੇ ਫੋਨ ਸਵੇਰ ਦਾ ਆਉਂਦਾ, ਮੇਰੀ ਕਿਸ਼ਤ ਤਾਰ। ਕਿੱਥੇ ਤਾਰਦਾ ਮੈਂ ਆ, ਕਿੱਥੇ ਲੈ ਜਾਂ ਮੱਕੀ, ਪੱਕੀ ਹੋਈ ਮੱਕੀ ਕਿੱਥੇ ਲੈ ਜਾਂ? ਚੱਲ ਯਾਰ, BP ਦੀ ਦਵਾਈ ਲੈ ਕੇ ਆਵਾਂ, ਮੇਰਾ ਤਾਂ ਅੱਗੇ BP ਵਧਣ ਡਿਆ।